ਅਮਰੀਕਨ ਦੀਆਂ ਟੌਪ ਯੂਨੀਵਰਸਿਟੀ 'ਚ ਮੈਂ PhD ਛੱਡੀ ਉਹਨਾਂ ਦਿਨਾਂ 'ਚ, ਤੇ ਨਾ ਮੈਂ ਕਦੀ ਸੰਤ ਦੇਖੇ ਸੀ ਤੇ ਨਾ ਮੈਨੂੰ ਕੋਈ ਕਦੀ ਖਾਹਿਸ਼ ਵੀ ਸੀ। ਪਰ ਜਿਸ ਬੰਦੇ ਨੇ ਵੀ ਦਰਬਾਰ ਸਾਹਿਬ ਤੇ ਅਟੈਕ ਕੀਤਾ, ਜੁਰਤ ਕੀਤੀ, ਉਸ ਜਨਰਲ ਨੂੰ ਅਸੀਂ ਘਰੇ ਜਾ ਕੇ ਵੰਗਾਰਿਆ ਸੀਗਾ, ਐਂ ਹੀ ਅਸੀਂ ਦਿੱਲੀ ਵਾਲਿਆਂ ਨੂੰ ਵੰਗਾਰਿਆ ਸੀ। ਇਸ ਚੀਜ਼ ਆ ਕਿ ਜੇ ਵੱਡੀਆਂ ਪੋਜੀਸ਼ਨਾਂ ਵਾਲੇ ਅੱਗੇ ਆ ਕੇ ਨਹੀਂ ਖੜਨਗੇ, ਘੱਟੋ ਘੱਟ ਆਪਣੀ ਵੋਕੈਬਲਰੀ ਤਾਂ ਜ਼ਰੂਰ ਕਰੈਕਟ ਕਰ ਲੈਣੀ ਚਾਹੀਦੀ ਆ। ਤੁਸੀਂ ਦੇਖੋ, ਜਿੰਨੇ ਯਹੂਦੀ ਬੈਠੇ ਆ ਅਮਰੀਕਾ 'ਚ, ਉਹਨਾਂ ਨੂੰ ਜੇ ਪੁੱਛਿਆ ਜਾਊਗਾ ਤਾਂ ਉਹ ਪਹਿਲੇ ਕਹਿਣਗੇ ਸਾਡੀਆਂ ਪਹਿਲੀਆਂ ਲਾਇਲਟੀਜ਼ ਇਜ਼ਰਾਈਲ ਨਾਲ ਆ, ਭਾਵੇਂ ਅਸੀਂ ਅਮਰੀਕਨ ਸਿਟੀਜ਼ਨ ਆ। ਇਹ ਚੀਜ਼ਾਂ ਹੁੰਦਾ। ਪਰ ਜਿਵੇਂ ਆਪਣੇ ਵੈਸਟਰਨ ਵਰਲਡ 'ਚ ਸਿੱਖ ਬੈਠੇ ਆ, ਬਹੁਤ ਉੱਚੀਆਂ ਪੋਜੀਸ਼ਨਾਂ ਤੇ ਨੇ, ਬਹੁਤ ਵੱਡੇ ਵੱਡੇ ਬਿਜ਼ਨਸਮੈਨ ਆ, ਇੱਥੇ ਕੁਛ ਉਹਨਾਂ 'ਚ ਉਹ ਵੀ ਅਨਸਰ ਨੇ ਜਿਹੜੇ ਇੱਥੇ ਸਾਡੀਆਂ ਕੰਧਾਂ ਕਾਲੀਆਂ ਕਰਾਉਂਦੇ ਨੇ, ਉੱਥੇ ਵੀ ਮੰਦਰਾਂ ਦੀਆਂ ਕੰਧਾਂ ਕਾਲੀਆਂ ਕਰਦੇ ਨੇ, ਗਾਂਧੀ ਵਰਗਿਆਂ ਦਾ ਯੂਨੀਵਰਸਿਟੀ ਦੇ ਵਿੱਚ ਜਾ ਕੇ ਬੁੱਤ ਵੱਢਦੇ ਨੇ। ਮੈਂ ਉਹਨਾਂ ਨੂੰ ਵੀ ਬਾਰ-ਬਾਰ ਇਹੀ ਅਪੀਲ ਕੀਤੀ ਆ ਕਿ ਖੋਖਲੇ ਨਾਅਰੇ ਤੇ ਰੋਂਗ ਵੋਕੈਬਲਰੀਜ਼ ਤੇ ਥਰਡ ਮੋਸਟ ਕਿ ਜੇ ਤੁਹਾਡੀ ਇੱਥੇ ਆਪਣੇ 23-23 ਮੈਂਬਰ ਪਾਰਲੀਮੈਂਟ ਕੈਨੇਡੀਅਨ ਪਾਰਲੀਮੈਂਟ 'ਚ ਬੈਠੇ ਆ ਤੇ ਉੱਥੇ ਮਿਨਿਸਟਰ ਵੀ ਰਹੇ ਆ ਟੌਪ ਪੋਜੀਸ਼ਨਸ ਤੇ, ਉਹਨਾਂ ਨੇ ਅੱਜ ਤੱਕ ਇਹ ਦੱਸਣਾ ਚਾਹੀਦਾ ਕਿ ਕੀ ਪੋਜ਼ਿਟਿਵਿਟੀ ਉੱਥੇ ਉਹਨਾਂ ਨੇ ਕੀਤੀ।